ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਜੀ। ਉਮੀਦ ਆ ਤੁਸੀਂ ਸਾਰੇ ਜਾਣੇ ਜੀ ਠੀਕ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਜੀ ਖੁਸ਼ ਹੋਵੋਗੇ ਤੇ ਪ੍ਰਮਾਤਮਾ ਤੁਹਾਨੂੰ ਹਮੇਸ਼ਾ ਖੁਸ਼ ਰੱਖੇ, ਚੜ੍ਹਦੀਆਂ ਕਲਾਂ ਵਿੱਚ ਰੱਖੇ ਜੀ। ਲਓ ਜੀ, ਲੱਗੇ ਹਾਂ ਆਪਾਂ ਅੱਜ ਦਾ ਜਿਹੜਾ ਬਲੌਗ ਸ਼ੁਰੂ ਕਰਨ ਜੀ। ਬਲੌਗ ਤੋਂ ਪਹਿਲਾਂ ਜੀ ਸਾਡੇ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਓ ਜੀ। ਤੇ ਪਤਾ ਹੀ ਹੈ ਜੀ ਤੁਹਾਨੂੰ, ਪੋਹ ਦਾ ਜਿਹੜਾ ਮਹੀਨਾ ਇਹ ਚੱਲ ਰਿਹਾ, ਠੰਡ ਪੂਰੀ ਪੈ ਰਹੀ ਆ ਤੇ ਮੌਸਮ ਵੀ ਜਿਹੜਾ ਅੱਜ ਬੱਦਲਬਾਜੀ ਹੋਈ ਹੋਈ ਆ ਸਾਡੇ ਮੌਸਮ ਆ ਪੂਰਾ। ਅੱਜ ਠੰਡੀਆਂ ਠੰਡੀਆਂ ਹਵਾ, ਠੰਡੀ ਸੀਤ ਲਹਿਰ ਚੱਲ ਰਹੀ ਆ ਤੇ ਧੁੰਦ ਵੀ ਪਈ ਹੋਈ ਤੀ ਜੀ ਅੱਜ। ਤੇ ਹੁਣ ਚਰਨਜੀਤ ਦੀ ਦਵਾਈ ਜਿਹੜੀ ਕੱਲ੍ਹ ਆਪਾਂ ਨੇ ਦਿੱਤੀ ਸੀ, ਉਹਦੇ ਨਾਲ ਕਾਫੀ ਇਹਨੂੰ ਚਰਨਜੀਤ ਨੂੰ ਸੱਠ ਪਰਸੈਂਟ ਫਰਕ ਹੈ ਜੀ ਉਸ ਦਵਾਈ ਦੇ ਨਾਲ, ਕਿਉਂਕਿ ਇਹਨੂੰ ਟਾਈਫਾਇਡ ਕਾਫੀ ਹੋ ਗਿਆ ਤਾਂ ਤੇ ਉਸ ਟਾਈਫਾਇਡ ਦੀ ਟੀਕਾ ਵੀ ਲੱਗਿਆ ਤੇ ਦਵਾਈ ਵੀ ਆਪਾਂ ਨੇ ਡਾਕਟਰ ਸੁਭਾਸ਼ ਤੋਂ ਲਿੱਤੀ ਤੇ ਬਹੁਤ ਫਰਕ ਆ। ਤੇ ਤੁਹਾਡੀਆਂ ਦੁਆਵਾਂ ਤੇ ਤੁਹਾਡਾ ਪਿਆਰ ਜੇ ਸਾਡੇ ਨਾਲ ਹੋਵੇ ਤਾਂ ਸਭ ਕੁਝ ਠੀਕ ਹੋ ਜਾਂਦਾ ਹੈ। ਤੇ ਬਸ ਪਰਮਾਤਮਾ ਮੂਹਰੇ ਇਹੀ ਅਰਦਾਸ ਆ ਵੀ ਹੇ ਪਰਮਾਤਮਾ, ਹੇ ਅਕਾਲ ਪੁਰਖ, ਸਭ ਨੂੰ ਦੇ ਰੁਕਤਾ ਤੇ ਤੰਦਰੁਸਤੀ ਬਖਸ਼ੀ। ਤੇ ਅੱਜ ਚੱਲੇ ਆ ਜੀ ਆਪਾਂ ਰਿਸ਼ਤੇਦਾਰੀ ਦੇ ਵਿੱਚ। ਉਹ ਰਿਸ਼ਤੇਦਾਰੀ ਹੈਗੀ ਹੈ ਜੀ ਬਹੁਤ ਜ਼ਿਆਦਾ ਖਾਸ, ਬਹੁਤ ਜ਼ਿਆਦਾ ਖਾਸ ਆ ਜੀ। ਉਹ ਰਿਸ਼ਤੇਦਾਰੀ ਕਿਹੜੀ ਆ ਕਿਹੜੀ ਨਹੀਂ, ਆਪਾਂ ਤੁਹਾਨੂੰ ਨਾਲ ਦੀ ਨਾਲ ਜ਼ਰੂਰ ਦੱਸਾਂਗੇ। ਤੇ ਉਸ ਤੋਂ ਪਹਿਲਾਂ ਜਦੋਂ ਵੀ ਕਿਤੇ ਜਾਣਾ ਹੁੰਦਾ, ਅਸੀਂ ਅੱਠ ਵਜੇ ਤਿਆਰ ਹੋਣ ਲੱਗੇ ਹੋਏ ਆ। ਮੈਂ ਪੰਦਰਾਂ ਮਿੰਟ ਵੀਹ ਮਿੰਟ ਦੇ ਵਿੱਚ ਵਿੱਚ ਤਿਆਰ ਹੋ ਕੇ ਨਹਾ ਵੀ ਲਿੱਤਾ ਤੇ ਰੈਡੀ ਵੀ ਹੋ ਗਿਆ। ਤੇ ਹਜੇ ਤੱਕ ਚਰਨਜੀਤ ਕੌਰ ਨੇ, ਮੈਂ ਕਿਹਾ ਤੁਸੀਂ ਇਹਦੇ ਬਾਰੇ ਨਾ ਕੁਛ ਪੁੱਛੋ ਵੀ ਜਿੱਥੇ ਵੀ ਇਹਨੇ ਜਾਣਾ ਹੁੰਦਾ ਕਦੇ ਵੀ ਸਾਜਰੇ ਜਾ ਹੀ ਨਹੀਂ ਸਕਦੀ। ਹਾਂ ਬਈ ਲੈ ਹੁਣ ਆ ਪਤਾ ਨਹੀਂ
ਵੀਹ ਰੁਪਏ ਮੰਮੀ ਦੇ ਆਹ ਆਧਾਰ ਕਾਰਡ ਤੇ ਉਹ ਲੈ ਕੇ ਜਾਣਾ ਉਹਦਾ।
ਅੱਛਾ, ਆਧਾਰ ਕਾਰਡ ਤੇ ਵੀਹ ਰੁਪਈਏ ਪਏ ਹੋਣੇ ਮਾਤਾ ਦੇ, ਵੀ ਸ਼ਾਇਦ ਵੀ ਭਾਈ ਵਿਆਜ ਵੀ ਦੇ ਕੇ ਮੋੜਨੇ ਪੈਣ ਹੈ।
ਤਿੰਨ ਕਾਰਡ ਖੜ, ਇੱਕ ਮਿੰਟ ਰੁਕ ਜਾ, ਮੈਂ ਕਰਦੀ ਆਧਾਰ।
ਹੈਂ ਹਾਂ ਠੀਕ ਹੈ, ਚੱਲ ਇੱਕ ਮਿੰਟ ਰੁਕ ਗਿਆ ਮੈਂ, ਇੱਕ ਮਿੰਟ ਦੇ ਬਾਅਦ ਮਿਲਦੇ ਜੀ ਆਪਾਂ ਤੁਹਾਨੂੰ। ਪੂਰਾ ਵੀਹ ਮਿੰਟ ਹੋ ਗਏ, ਇੱਕ ਮਿੰਟ ਮਿੰਟ ਚਰਨਜੀਤ ਨੂੰ ਕਰਦੀ ਨੂੰ ਹੈਂ। ਭਾਈ ਤੂੰ ਤਾਂ ਤਿਆਰ ਹੋ ਜਾ।
ਮੈਂ ਤਿਆਰ ਹਾਂ।
ਸਤਿ ਸ੍ਰੀ ਅਕਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਅੱਜ ਚੱਲੇ ਆ ਜੀ
ਨਾਨਕਿਆਂ
ਨਾਨਕਿਆਂ ਨੂੰ ਜੀ। ਤੇ ਸਾਨੂੰ ਸਾਰਿਆਂ ਨੂੰ ਪਤਾ ਹੀ ਆ, ਪਾਪਾ ਨੇ ਦੱਸਿਆ ਹੋਣਾ ਹੁਣ।
ਮੈਂ ਨਹੀਂ ਦੱਸਿਆ,
ਹਾਂ, ਫਿਰ ਮੈਂ ਵੀ ਦੱਸਣਾ, ਸਰਪ੍ਰਾਈਜ਼ ਦੇਣਾ ਸਾਰਿਆਂ ਨੂੰ।
ਸਰਪ੍ਰਾਈਜ਼ ਦਵਾਂਗੇ। ਹਾਂ ਵੀ ਚਰਨਜੀਤ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪਰਮਾਤਮਾ ਅੱਗੇ ਅਰਦਾਸ ਹੈ ਤੁਸੀਂ ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹੋ, ਤੰਦਰੁਸਤ ਰਹੋ ਤੇ ਦੁੱਖ ਤਕਲੀਫਾਂ ਤੋਂ ਦੂਰ ਰਹੋ।
ਇੱਕ ਦੇਖ ਲਓ ਜੀ, ਮੈਨੂੰ ਨਹੀਂ ਪਤਾ ਵੀ ਇਹ ਸਾਡੇ ਘਰ 'ਚ ਆਦਤ ਆ, ਸੋਫੇ ਸਾਡੇ ਬੈਠਣ ਨੂੰ ਹੁੰਦੇ ਆ ਪਰ ਸਾਡੇ ਕੱਪੜੇ ਪਰ ਜ਼ਰੂਰ ਪਏ ਪਏ ਹੁੰਦੇ ਆ।
ਹੁਣ ਜੀ ਨਿਆਣੇ ਕਰਕੇ ਦੋ ਤਿੰਨ ਦਿਨ ਹੋ ਗਏ, ਨਹੀਂ ਦੋ ਤਿੰਨ ਦਿਨ ਹੋ ਗਏ ਬਿਮਾਰ ਕਰਕੇ ਨਾ, ਹੁਣ ਸੈਟਿੰਗ ਜੀ ਕਰੂੰਗੀ।
ਅਸੀਂ ਬੈਠੀਏ ਨਾ ਬੈਠੀਏ ਪਰ ਕੱਪੜੇ ਜ਼ਰੂਰ ਬੈਠੇ ਹੁੰਦੇ ਆ। ਹਾਂ ਹਾਏ ਹਾਏ, ਆ ਤਿਆਰੀਆਂ, ਕੱਪੜੇ ਪਾ ਲਏ ਨਵੇਂ, ਚੱਲਿਆ।
ਟੋਪੀ ਦੇਣੀ ਹੈ।
ਚੱਲ ਸੱਚ ਗੱਲ, ਸੱਚ ਗੱਲ ਕਰ ਦੇ ਤੈਨੂੰ, ਸੱਚ ਗੱਲ ਕਰ ਦੇ, ਕਰ ਦੇ ਸਤਿ ਸ਼੍ਰੀ ਅਕਾਲ।
ਕਹਿੰਦਾ ਹਟ ਜਾ ਤੂੰ। ਸੱਚੀ ਅਕਾਲ ਜੀ, ਤੂੰ ਦੋਏ ਹੱਥ ਜੋੜ ਕੇ ਸਤਿ ਸ਼੍ਰੀ ਅਕਾਲ ਜੀ, ਦੋਏ ਹੱਥ ਜੋੜ ਕੇ ਕਰ ਸਤਿ ਸ਼੍ਰੀ ਅਕਾਲ ਜੀ।
ਹਾਂ ਚਲੋ ਠੀਕ ਆ।
ਦੱਸਣਾ ਭਤੀਜੀ।
ਦੱਸਣਾ।
ਹਾਂਜੀ, ਅੱਜ ਅ, ਤੁਸੀਂ ਬੜੇ ਦਿਨ ਤੋਂ ਕਹਿੰਦੇ ਚਰਨਜੀਤ ਆਪਣੀ ਭਤੀਜੀ ਦੇਖਣ ਗਏ, ਭਤੀਜੀ ਦੇਖਣ ਗਏ।
ਹਾਂ।
ਅਸੀਂ ਕਹਿੰਦੇ ਵੀ ਅਸੀਂ ਘੀ ਨਾਲ ਜਾਈਏ, ਕਿਉਂਕਿ ਮੈਂ ਵੀ ਬਿਮਾਰ ਤੇ ਅੰਗਦ ਵੀ ਵਿੱਚ ਨੂੰ ਬਹੁਤ ਬਿਮਾਰ ਹੋ ਲਿਆ, ਵੀ ਇਨਫੈਕਸ਼ਨ ਤੋਂ ਡਰਦੇ ਦੀ ਜਿਹੜੀ ਗੱਲ ਹੈ ਨਾ। ਤੇ ਅੱਜ ਰਾਤ ਮੰਮੀ ਨੇ ਫੋਨ ਕਰਿਆ ਫਿਰ ਵੀ ਭਾਈ ਭਾਈ ਸਵੇਰੇ ਘੀ ਲੈ ਕੇ ਆਣਾ, ਵੀ ਫਿਰ ਮੂਹਰੇ ਸ਼ਹੀਦੀ ਦਿਨ ਆ ਜਾਣੇ ਆ, ਜਿੱਦਾਂ ਅੱਜ ਕੱਲ੍ਹ ਨੂੰ ਉਹਨੇ ਮਹੀਨੇ ਦੀ ਹੋ ਜਾਣਾ।
ਹੂੰ
ਤੇ ਫਿਰ ਮੰਮੀ ਕਹਿੰਦੀ ਵੀ ਭਾਈ ਮੈਂ ਤਾਂ ਗੇੜਾ ਵਿੱਚ ਨੂੰ ਲਾ ਵੀ ਆਈ, ਵੀ ਹੁਣ ਤੁਸੀਂ ਭਾਈ ਚੱਲੋ, ਤੁਹਾਡਾ ਹੱਕ ਬਣਦਾ। ਫਿਰ ਮੈਂ ਕਿਹਾ ਮੰਮੀ ਮੈਂ ਬਿਮਾਰ ਆ। ਮੰਮੀ ਕਹਿੰਦੀ ਹੁਣ ਦੇਖ, ਹੁਣ ਤੂੰ ਐ ਕਹੀ ਜਾਂਦੇ, ਸਾਰੇ ਕਹੀ ਜਾਂਦੇ ਵੀ ਘੀ ਨਾਲ ਕੋਈ ਵੀ ਨਹੀਂ ਹੈਗਾ ਜਾਣ ਨੂੰ, ਵੀ ਭਾਈ ਤੁਸੀਂ ਜ- ਦੋ ਜਾਣੇ ਨਹੀਂ ਗਏ, ਹੁਣ ਤੁਸੀਂ ਦੋ ਜਾਣੇ ਆ ਜਾਓ, ਵੀ ਚੱਲ ਬਹਾਨੇ ਸਿਰ ਗੇੜਾ ਕੱਢ ਹੋ ਜਾਊਗਾ। ਤੇ ਹੁਣ ਮੈਂ ਦਵਾਈ ਦਵਾਈ ਲੈ ਕੇ ਚੱਲੀ ਹਾਂ, ਬਸ ਸ਼ਾਮ ਤੱਕ ਮੁੜੇ ਆਉਣਾ।
ਹੂੰ
ਆਉਣ ਜਾਣ ਕਰਨੀ ਹੈ, ਜ਼ਿਆਦਾ ਦੂਰ ਤਾਂ ਹੈ ਨਹੀਂ, ਬਸੀ ਦੇ ਕੋਲ ਹੈ ਪਿੰਡ।
ਤੈਨੂੰ ਕਿਆ ਕਿਹਾ?
ਮੈਨੂੰ ਕਹਿੰਦਾ ਤੂੰ ਬੋਲੀ।
ਅਸੀਂ ਤਾਂ ਹੀ ਹਾਲੇ ਤੱਕ ਸੱਚੀ ਦੱਸੀਏ ਕੱਪੜਾ ਲੀੜਾ ਵੀ ਨਹੀਂ ਖਰੀਦਿਆ, ਤੇ ਹੁਣ ਜਾ ਕੇ ਲਵਾਂਗੇ ਜਿਹੜੇ ਜੋ ਵੀ ਚਰਨਜੀਤ ਨੇ ਲੈਣਾ ਹੈ ਕੱਪੜਾ ਲੀੜਾ।
ਹੋਰ ਐਵੇਂ ਫਿਰਨ ਲੱਗ ਗਏ, ਕਹਿੰਦੇ ਪਹਿਲੀ ਵਾਰ ਚੱਲੇ ਆ ਵੀ ਕੋਈ ਕੱਪੜਾ ਲੀੜਾ ਲੈਣਾ ਪੈਣਾ।
ਦੇਖੋ ਪਹਿਲੀ ਵਾਰ ਚੱਲੇ ਆ ਹਨਾ।
ਮੈਂ ਕਿਹਾ ਚੱਲ ਹੁਣ, ਮੰਮੀ ਕਹਿੰਦੇ ਚੱਲ ਹੁਣ ਆਉਂਦੇ ਹੋਏ ਦੇਖ ਲਿਓ ਤੁਸੀਂ, ਵੀ ਭਾਈ ਹੁਣ ਤੁਸੀਂ ਨਾਲ ਬਹਾਨੇ ਸਿਰ ਗੇੜਾ ਮਾਰਿਆ, ਵੀ ਸ਼ਹੀਦੀ ਦਿਨ ਆ ਜਾਣੇ ਮੂਹਰੇ, ਫੇਰ ਨਹੀਂ ਨਿਕਲ ਹੁਣ ਮੂਹਰੇ ਲੋਹੜੀ ਆ ਗਈ, ਫਿਰ ਤੁਹਾਨੂੰ ਪਤਾ ਤਿਉਹਾਰਾਂ ਦੇ ਮੂਹਰੇ ਵੀ ਕਿੱਥੇ ਜਾਣਾ।
ਹਾਂ ਬਿਲਕੁਲ ਬਿਲਕੁਲ। ਨਾਲੇ ਚਰਨਜੀਤ ਭੂਆ ਹੈ, ਹੈ ਭੂਆ ਬਣਨਾ ਕਹਿੰਦੇ ਸੌਖਾ ਹੈ।
ਹਾਂ ਸੱਚ, ਸਭ ਨੂੰ ਦਵੇ ਪਰਮਾਤਮਾ, ਸਭ ਨੂੰ ਬਣਾਵੇ ਹੈਨਾ।
ਸਹੀ ਗੱਲ ਆ।
ਇੱਧਰ ਇਹਦੀਆਂ ਭੂਆ ਮਗਾਹ ਮੈਂ ਭੂਆ, ਸਭ ਨੂੰ ਚਾਹੇ ਕੋਈ ਵੀ ਦਾਤ ਹੋਵੇ ਮਹਾਰਾਜ, ਵੀ ਭੂਆ ਕਹਿਣ ਦਾ ਹੱਕ ਸਭ ਨੂੰ ਹੋਵੇ।
ਰਿਸ਼ਤੇਦਾਰੀਆਂ ਵਾਧੀਆਂ ਚੰਗੀਆਂ ਲੱਗਦੀਆਂ, ਘਟਦੀਆਂ ਚੰਗੀਆਂ ਨਹੀਂ ਲੱਗਦੀਆਂ।
ਹਾਂ, ਅਸੀਂ ਵੀ ਕਿਸੇ ਦੀ ਛੇ ਧੀਆਂ ਤੀ, ਅਸੀਂ ਨਹੀਂ ਕਹਿੰਦੇ ਹੈਗੇ। ਤੇ ਸਭ ਤੋਂ ਵੱਧ ਮਨਿੰਦਰ ਡੈਡੀ ਨੂੰ ਖੁਸ਼ੀ ਹੋਈ ਆ, ਪੁੱਛੂਗੇ ਕਾਹ ਤੇ ਇਹ। ਅਸੀਂ ਚਲੋ ਅਸੀਂ ਤਾਂ ਐਂ ਕਹਿੰਦੇ ਵੀ ਚਲੋ ਜਿਹੜੀ ਮਾਂ ਬਾਪਾ ਦੀ ਚਾਹਨਾ ਹਨਾ, ਅਸੀਂ ਵੀ ਕੁਝ ਨਹੀਂ ਕਰ, ਪਰ ਇਹਨਾਂ ਨੂੰ ਐ ਹੋਈ ਆ ਵੀ ਦੇਖ ਚਰਨਜੀਤ, ਤੁਹਾਡੇ ਤੁਸੀਂ ਇੰਨੀਆਂ ਭੈਣਾਂ ਦੀ ਹਨਾ, ਤੁਹਾਡੀ ਮਾਂ ਨੇ ਤੁਹਾਨੂੰ ਵੀ ਤਾਂ ਤੋਰਿਆ ਹੀ ਆ ਹਨਾ, ਵੀ ਫੇਰ ਕਿਆ ਹਜੇ ਕਈ ਵਾਰੀ ਹੋ ਜਾਂਦਾ ਮਨ ਵਿੱਚ, ਚਲੋ ਸਭ ਦਾ ਹੀ ਹੁੰਦਾ ਇਹ, ਪਰ ਮੈਨੂੰ ਵੀ ਨਹੀਂ ਹੈਗਾ।
ਹਾਂ ਬਿਲਕੁਲ ਬਿਲਕੁਲ।
ਮੈਂ ਵੀ ਐਂ ਕਹਿੰਦੀ ਮੰਮੀ ਕੋਈ ਵੀ ਜੀ ਆ ਜਾਵੇ, ਮੈਂ ਵੀ ਕੁੜੀ ਮੰਗਦੀ ਸੀ ਕਿਤੇ ਵਿਆਹ ਕੇ ਹੀ ਤੋਰ ਦਿੰਦੀ ਚਾਚੀ।
ਜੇ ਤੁਸੀਂ ਚੱਜ ਦੇ ਹੁੰਦੇ ਤਾਂ ਤੁਹਾਨੂੰ ਵਿਆਹ ਕੇ ਹੀ ਤੇ ਤੋਰ ਦਿੰਦੇ। ਦੱਸ ਤੁਹਾਡਾ ਅਸੀਂ ਕਿਆ ਕਰੂਗੇ।
ਕਿਆ ਕਰੇ, ਜਿਵੇਂ ਮਨਿੰਦਰ ਕਹਿੰਦਾ ਕਹਿੰਦਾ ਚਾਹੇ ਮੈਨੂੰ ਵਿਆਹ ਕੇ ਵਿਆਹ, ਮੈਂ ਕਹਿੰਦਾ ਹੁੰਦੀ ਮਨਿੰਦਰ ਤੇਰਾ ਵਿਆਹ ਕਰਨਾ, ਕਹਿੰਦਾ ਮੰਮਾ ਵਿਆਹ ਵੀ ਕਰ ਲੈ, ਫਿਰ ਵੀ ਆਉਣਾ ਤਾਂ ਮੈਂ ਤੇਰੇ ਕੋਲੇ, ਕੁੜੀ ਦੇ ਘਰ ਤਾਂ ਨਹੀਂ ਰਹਿਣਾ।
ਚਲੋ ਦੇਖੋ ਇਹ ਗੱਲ ਆਪਣੀ ਜਿਹੜੀ ਵਿੱਚ ਵਿਚਾਲੇ ਰਹਿ ਗਈ ਮੈਂ ਪੂਰੀ ਕਰ ਦਿੰਦਾ।
ਚਲੋ ਮਿਲਦੇ ਹੀ ਬਾਕੀ। ਹਾਂਜੀ,
ਚਰਨਜੀਤ ਨੂੰ ਇਹ ਤਾਂ ਵੀ ਥੋੜਾ ਜਿਹਾ ਵੀ ਹਾਂ ਵੀ ਚਲੋ ਹੋ ਜਾਂਦਾ ਵੀ ਪਹਿਲਾ ਦਾਤ ਵੀ ਪ੍ਰਮਾਤਮਾ ਕੋਈ ਚੰਗਾ ਜੀ ਦੇ ਦਿੰਦਾ, ਪਰ ਮੈਂ ਚਰਨਜੀਤ ਨੂੰ ਇਹ ਗੱਲ ਕਹੀ ਵੀ ਚਰਨਜੀਤ ਪਹਿਲੀ ਗੱਲ ਧਿਆਨ ਨਾਲ ਸੁਣ, ਜਦੋਂ ਤੁਹਾਡੇ ਜਨਮ ਹੋਏ ਤੁਸੀਂ ਛੇ ਭੈਣਾਂ ਤੀਆਂ, ਉਸ ਤੋਂ ਬਾਅਦ ਦੇ ਵਿੱਚ ਸੱਤਵਾਂ ਤੁਹਾਡਾ ਭਰਾ, ਠੀਕ ਹੈ, ਵੀ ਦੇਖ ਤੁਹਾਡੀ ਮਾਂ ਨੇ ਵੀ ਤਾਂ ਤੁਹਾਨੂੰ ਮਾਤਾ ਨੇ ਪਾਲਿਆ, ਵੀ ਉਹਦੇ ਕਰਮ ਉਹਦੇ ਨਸੀਬ ਉਸ ਧੀ ਦੇ ਨਾਲ ਵੀ ਟੈਨਸ਼ਨ ਨਹੀਂ ਲਈਦੀ ਹੁੰਦੀ, ਵੀ ਜਿੰਨੇ ਕੁ ਜੋਗੇ ਆ ਭਾਈ ਬਰਾਬਰ ਖੜਾਂਗੇ, ਕੋਈ ਗੱਲ ਨਹੀਂ ਵੀ ਪ੍ਰਮਾਤਮਾ ਦਾਨ ਦਵਾਵੇ ਡੰਨ ਨਾ ਦਵਾਵੇ।
ਚਲ ਕੁੜੀ ਵੀ ਮਾੜੀ ਨਹੀਂ ਹੈਗੀ। ਹੂੰ ਹੂੰ ਸੱਚੀ ਮਾਈ।
ਤੇ ਹੁਣ ਅਸੀਂ ਚੱਲੇ ਆ ਜੀ, ਤੇ ਜਾ ਕੇ ਹੁਣ ਸਿੱਧਾ ਅਸੀਂ ਖੜਨਾ ਖਮਾਣੋ ਤੇ ਲੈਣੇ ਆ ਜੀ ਜਿਹੜੇ ਕੱਪੜੇ ਲੀੜਾ ਜੋ ਵੀ ਚਰਨਜੀਤ ਨੇ ਲੈਣੇ ਆ, ਇੱਕ ਦੋ ਤਿੰਨ ਚਾਰ ਜੋ ਵੀ ਸੂਟ ਲੈਣੇ ਆ ਉਹ ਆਪਾਂ ਤੁਹਾਨੂੰ ਵੀਡੀਓ ਵਿੱਚ ਦਿਖਾਵਾਂਗੇ।
ਫੁੱਫੜ ਦੇ ਮੂੰਹ ਤੋਂ ਪਹਿਲੀ ਵਾਰ ਸੁਣਿਆ ਮੈਂ, ਫੁੱਫੜ ਇੰਨਾ ਖੁਸ਼ ਹੋਇਆ, ਦੋ ਤਿੰਨ ਚਾਰ ਪੰਜ।
ਨਹੀਂ ਫਿਰ ਮੈਨੂੰ ਹੁਣ ਕਿਆ ਪਤਾ ਵੀ ਤੈਂ ਕਿੰਨੇ ਕੁ ਸੂਟ ਆਪਾਂ ਨੂੰ ਲੈ ਕੇ ਜਾਣੇ ਚਾਹੀਦੇ ਕਿੰਨੇ ਕੁ ਨਹੀਂ।
ਹਾਂ ਨਹੀਂ, ਆਪਾਂ ਨੇ ਇੱਕ ਦੋ ਹੀ ਲੈਣਾ, ਪਤਾ ਕਾਹਤੇ, ਕਦੇ ਆਪਣੇ ਕੋਲ ਆਓਗੇ ਆਪਾਂ ਫੇਰ ਲੈ ਲੂਗੇ ਬੜੇ, ਕਿਉਂਕਿ ਛੋਟੇ ਹੁਣ ਬਹੁਤ ਹੋ ਜਾਣੇ ਹਨਾ, ਵੀ ਇੱਕ ਮਾੜਾ ਹੁੰਦਾ, ਦੋ ਲੈ ਲੈਣੇ ਆ।
ਚਲੋ ਠੀਕ ਆ ਠੀਕ ਆ ਚਲੋ ਠੀਕ ਆ। ਤੇ ਹੁਣ ਆਪਾਂ ਚੱਲੀਏ ਅੰਗਦ, ਚੱਲੀਏ ਚੱਲੀਏ।
ਹਾਂ ਚਲੋ। ਅੰਦਰ ਟੋਪੀ ਵਿੱਚ ਰੱਖਦੇ ਨੇ ਮਨਿੰਦਰ ਨੂੰ, ਇਹ ਲਾਉਂਦੀ ਗੱਡੀ ਦੇ।
ਇਹਦਾ ਕੋ ਕਿੱਥੇ ਟੋਪੀ? ਚਲੋ ਜੀ, ਹੁਣ ਆਪਾਂ ਤੁਹਾਨੂੰ ਜਾ ਕੇ ਸਿੱਧਾ ਹੀ ਮਿਲਦੇ ਹਾਂ ਜੀ ਖਮਾਣੋ। ਅਸੀਂ ਕੱਪੜਿਆਂ ਦੀ ਦੁਕਾਨ ਤੇ, ਤੇ ਹੁਣ ਦੱਸਦੀ ਨਾ ਵੀ ਕਿੰਨੇ ਸਾਲ ਦੀ ਹੈ ਨਾ ਮਾਤਾ ਨੂੰ ਕੁੜੀ।
ਹਾਂ, ਤਾਂ ਮਹੀਨੇ ਦੀ ਹੋਣਾ ਏ।
ਹਾਂ, ਮਹੀਨੇ ਦੀ ਹੋਣਾ ਹਨਾ।
ਬੜਾ ਹੀ ਦਿਖਾਇਓ ਕੋਈ ਸੂਟ, ਕੋਈ ਚੱਕਰ ਨਹੀਂ।
ਕੋਈ ਗੱਲ ਨਹੀਂ, ਮਹੀਨੇ ਦੀ ਗਰਮ ਲਓਗੇ, ਬੱਚੇ ਨੇ ਪਾਣੇ ਵੀ ਤਾਂ ਹੈਗੇ ਆ।
ਲਓ ਜੀ।
ਲੋ ਜੀ, ਮਹੀਨੇ ਦੀ ਹੋਈ ਹੈ। ਗਰਮ ਹੈ।
ਹੂੰ ਆਹ ਬਹੁਤ ਵਧੀਆ।
ਅੱਛਾ,
ਲੋ।
ਵਿੱਚੇ ਜਰਾਬਾਂ।
ਹਾਂ,
ਜਰਾਬਾਂ ਕਿੱਥੇ ਆ?
ਨਹੀਂ, ਜਰਾਬਾਂ ਨਹੀਂ।
ਇਹ ਜਰਾਬਾਂ, ਇਹ ਇਹ ਮੂਰੀ ਹੁੰਦੀ ਆ ਪੁੱਤ, ਟਾਇਟ ਵੀ
ਹਾਂਜੀ ਹਾਂਜੀ ਹਾਂਜੀ
ਆ ਲਓ ਜੀ, ਹਾਂ,
ਥੱਲੇ ਨਾ ਗਿਰੇ।
ਹਾਂਜੀ।
ਆ ਲਓ ਜੀ, ਖੁੱਲੀ ਵਾਲੀ ਲਓ।
ਆਂਟੀ, ਇਹ ਤੋਂ ਇਲਾਵਾ ਕੋਈ ਕਾਟਨ ਕੂਟਨ ਦਾ ਕੋਈ ਹੋਰ ਗਰਮ ਨਾ ਹੋਵੇ, ਨਾ ਹੋਵੇ, ਗਰਮ ਨਾ ਹੋਵੇ।
ਸਭ ਕੁਝ ਹੈਗਾ, ਗਰਮ ਨਾ ਹੋ।
ਹੁਣ ਨਿਆਣੇ ਤਾਂ ਪੈਂਦੇ।
ਪਤਾ ਕਿਆ, ਅੱਜ ਕੱਲ ਜਵਾਕਾਂ ਨੂੰ ਪੈਂਦੇ ਨਹੀਂ ਮਾਤਾ।
ਕੋਈ ਗੱਲ ਨਹੀਂ ਪੁੱਤ, ਜਿਹੜਾ ਵੀ ਮਰਜ਼ੀ ਲੈ ਲਓ, ਆਪਾਂ ਨੂੰ ਕਿਹੜਾ ਉੱਤੇ ਇਤਰਾਜ਼ ਹੈ ਪੁੱਤ।
ਹਾਂ, ਸਹੀ ਆ, ਸਹੀ ਆ।
ਲਓ ਜੀ, ਕੋਟਨ ਚ ਲਓ,
ਹੂੰ ਗੁੜੀ ਹੈ।
ਬੜਾ ਮਿਲ ਜੂਗਾ, ਛੋਟਾ ਕੁੜੀਆਂ ਮੁੰਡੇ ਸਭ ਚੱਲੀ ਜਾਂਦਾ।
ਹਾਂ ਹਾਂ, ਮੈਂ ਕਿ ਕੋਈ ਓਦਾਂ ਦਾ ਹੀ ਦਿਖਾ ਦੇ ਗੁੜੀਆ।
ਨਾ ਨਾ, ਉਹਦਾ ਨਹੀਂ ਚੱਕਰ ਹੁੰਦਾ। ਮਨਿੰਦਰ, ਜਾਂ ਗੱਡੀ ਦੇ ਗੱਡੀ ਇੱਥੇ ਖੜ ਜਾ, ਗੱਡੀ ਕੋ ਪਾਵਰ ਬੈਂਕ ਵੀ ਆਪਣੀ ਚਾਬੀ ਖੁੱਲੀ ਆ।
ਸਾਰੇ ਚੱਲੀ ਜਾਂਦੇ ਪੁੱਤ ਅੱਜ ਕੱਲ੍ਹ। ਅੱਜ ਕੱਲ੍ਹ ਤਾਂ ਸਾਰਾ ਕੁਝ ਚੱਲੀ ਜਾਂਦਾ ਪੁੱਤ, ਮੁੰਡਾ ਕੁੜੀ ਅੱਛੀ
ਲੋ ਲੋਕ ਵੀ
ਸੀਸੇ ਥੱਲੇ ਆ,
ਵਹੁਟੀ ਤੇ ਮੁੰਡਾ ਕੁੜੀ ਸਭ ਚੱਲੀ
ਲੋਕ ਲਾਇਆ ਹੈ ਮੈਂ,
ਸੀਸੇ ਥੱਲੇ ਆ।
ਜਾਂਦਾ ਵਾ।
ਸੀਸਾ ਲਾਇਆ ਹੈ।
ਕਿਆ ਬਾਤ ਆ, ਸ਼ਾਬਾਸ਼, ਠੀਕ ਆ।
ਤੁਸੀਂ ਲੈ ਲਈ ਆ ਕੋਟਨ ਦੇ ਵੀ ਗਰਮ ਹੋ ਰਿਹਾ, ਇਹਦੇ ਚ ਵੀ ਹੈਗੇ, ਹੋਰ ਵੀ ਹੈਗੇ ਜੀ, ਤੁਹਾਨੂੰ ਦਿਖਾਵਾਂਗੇ।
ਆਹ ਵੀ ਵਧੀਆ ਲੱਗਦੀ ਆ।
ਕੋਟਨ ਦਾ
ਕਿੰਨੇ ਮਹੀਨੇ ਦੀ ਭਲਾ ਕੁੜੀ?
ਮਹੀਨੇ ਦੀ ਕਹਿ ਰਹੇ।
ਮਹੀਨੇ ਦੀ ਹੋਣਾ ਹਜੇ।
ਮਹੀਨੇ ਦੀ ਹੋਣਾ।
ਆਪਾਂ ਬੜੇ ਹੀ ਲੈ ਕੇ ਜਾਉਂਗੇ ਕਿਉਂਕਿ ਨਿਆਣਾ ਫਿਰ ਪਾਈ ਜਾਂਦਾ, ਕਿਹੜਾ ਇੱਕੋ ਸੂਟ।
ਆ ਲਓ ਜੀ, ਪੀਲਾ ਰੰਗ ਨਾ ਲੈ ਕੇ ਜਾਓ ਤੁਸੀਂ, ਜੇ ਆਹ ਲੈ ਲੈਣਾ, ਆਹ ਲੈ ਜਾਓ, ਆਹ ਲੈ
ਹੂੰ
ਹੂੰ,
ਲੈਣਾ, ਠੀਕ ਹੈ। ਪੀਲਾ ਰੰਗ ਤੁਸੀਂ ਕੋਈ ਵਹਿਮ ਕਰਨ ਲੱਗ ਜਾਂਦਾ ਜੀ।
ਸਭ ਤੋਂ ਵਧੀਆ ਪਤਾ ਕਿਹੜਾ ਲੱਗਿਆ ਮੈਨੂੰ?
ਹਾਂਜੀ ਹਾਂਜੀ
ਆਹ ਵਾਲਾ ਵਧੀਆ ਲੱਗਿਆ ਹਾਂ,
ਕੋਈ ਗੱਲ ਨਹੀਂ ਬੇਟਾ, ਕੋਈ ਗੱਲ
ਅੱਛਾ, ਠੀਕ ਆ, ਕੋਈ ਨਹੀਂ, ਜਿਹੜਾ ਤੈਨੂੰ ਵਧੀਆ ਲੱਗਾ ਉਹ ਦੇਖ ਲਾਂਗੇ ਆਪਾਂ, ਪਹਿਲਾਂ ਦੇਖ ਲਈਏ ਨਾ।
ਡਿਜ਼ਾਈਨ ਵੀ ਬਹੁਤ
ਨੀ। ਛੋਟਾ ਲੈਣਾ, ਛੋਟਾ ਲੈਣਾ। ਲਓ ਲਓ, ਇਸ ਤੋਂ ਛੋਟਾ ਵੀ ਮਿਲ ਜੂਗਾ ਜੀ।
ਆ ਉਹ ਮਾਤਾ ਗ੍ਰੀਨ ਚ ਦਿਖਾਈ।
ਹਾਂਜੀ ਹਾਂਜੀ,
ਹਾਂ, ਆਹ ਦਿਖਾ।
ਲਓ ਬੇਟਾ,
ਆ ਸਭ ਤੋਂ ਤਗੜਾ ਲਾਇਆ ਹੁੰਦਾ।
ਇਹਦੇ ਵਿੱਚ ਛੋਟਾ।
ਦਿਖਾ ਦਿਓ। ਆ ਬਿਲਕੁਲ ਛੋਟਾ ਨਹੀਂ ਆ, ਦੇਖੋ ਵੀਹ ਨੰਬਰ ਹੀ ਹੈ ਜੀ। ਫਿਰ ਬੱਚੇ ਦੇ ਤੁਸੀਂ ਕਹਿੰਦੇ ਵੀ ਆਵੇ ਤਾਂ ਸਹੀ, ਫਿਰ ਕਹਾਂਗਾ
ਹਾਂ, ਆਈ ਜਾਂਦਾ ਮਹਿੰਦੜੀ ਗਾਹਾਂ ਗਾਹਾਂ।
ਚਲੋ ਆਹ ਰੱਖ ਦੋ, ਇੱਕ ਰੱਖ ਦੋ ਬਾਹਰ, ਇਹ ਇਹ ਕੱਢ ਦੋ।
ਇੱਕ ਅੱਧਾ ਕੋਈ ਫਰਾਕ ਟਾਈਪ ਵੀ ਦਿਖਾ।
ਆਹ ਲੈ।
ਖੜ ਜਾ ਪੁੱਤ,
ਨਹੀਂ, ਆਹ ਨੇ ਆਹ ਮਨਿੰਦਰ ਉਹ ਰੰਗ ਸੋਹਣਾ ਤੇ ਪਾਪਾ ਨੂੰ ਦਿਖਾਉਣਾ ਕਰੋ।
ਹੋਰ ਵੀ ਦੇਖਦੇ ਆ ਇੱਕ ਅੱਧਾ। ਹੋਰ ਕਿਆ ਦੇਖਣਾ?
ਮੈਂ ਕਿਹਾ ਕੋਈ ਫਰਾਕ ਫਰੂਕ ਟਾਈਪ ਦਿਖਾ ਦਿਓ।
ਫਰਾਕ ਵਾਲਾ ਪੁੱਤ ਵੱਡਾ ਹੋ ਜਾਊਗਾ ਜੀ ਫਿਰ ਤੁਹਾਨੂੰ।
ਦਿਖਾ ਦਿਓ ਕੋਈ ਨਾ ਆਂਟੀ, ਆਪਾਂ ਨੇ ਕਿਹੜਾ ਆਇਆ ਵੀ ਅੱਜ ਹੀ ਪਾਉਣਾ ਜਾ ਕੇ, ਆਪਾਂ ਤਾਂ ਦੇਣਾ ਹੀ ਆ ਵੀ ਆ ਹੀ ਜਾਊਗਾ ਅਗਲੇ ਦੇ।
ਇਹ ਹੁਣ
ਸ਼ੱਕ ਫਰਾਕਾ ਆ ਲੈ।
ਹਾਂ,
ਇਹ 'ਚ ਪੀਲਾ ਆ ਗਿਆ ਨਾ ਰੰਗ। ਦੇਖ ਦਿੰਦੇ ਹੋਰ ਹੋਰ ਰੰਗ ਹੈਗਾ ਦੇ।
ਰੈੱਡ ਰੈੱਡ ਹੈ ਇਹ, ਵਿੱਚੋਂ ਪੀਲਾ ਹੋਇਆ।
ਨਹੀਂ ਪੁੱਤ, ਆ ਦੇਖਾ ਪੀਲਾ, ਮਾਤਾ ਆਪੇ ਦੱਸਦੀ ਆ, ਕਹਿੰਦੀ ਵੀ ਪੀਲਾ ਪੁੱਤ ਜਵਾਕ ਦੇ ਪਾਈ ਦਾ ਨਹੀਂ ਕੱਪੜਾ।
ਮੈਂ ਤਾਂ ਆਪੇ ਕਹਤਾ ਤੁਹਾਨੂੰ ਇਹ।
ਸਹੀ ਆ, ਸਿਆਣੇ ਨੂੰ ਪੁੱਤ ਜ਼ਿਆਦਾ ਪਤਾ ਹੁੰਦਾ। ਅੱਛਾ
ਲੋ ਜੀ, ਸਕਰਟ ਵਾਲਾ ਕੁਛ।
ਅੱਛਾ।
ਹਾਂ, ਇਹਦੀ ਗੱਲ ਵਧੀਆ ਨਾ।
ਲੋ ਲੋ, ਇਹ ਨਿੱਕਰ ਵਾਲਾ ਜੀ। ਠੀਕ ਹੈ।
ਆਹ ਰੰਗ ਬਰੰਗਾ ਵਧੀਆ ਸੋਹਣਾ ਲੱਗਿਆ ਆਹ ਰੰਗ ਬਰੰਗਾ।
ਲੋ ਨਿੱਕਰ ਵਾਲਾ, ਪਿੱਛੇ ਹੁੱਕ ਲੱਗੀ ਹੋਈ ਹੈ ਪੁੱਤ। ਹੂੰ, ਠੀਕ ਹੈ ਜੀ। ਅੱਛਾ, ਟੋਪ ਵਰਗਾ,
ਮਮਾ, ਆਹ ਵਾਲਾ ਲੈ ਲਾ, ਆਹ ਵਾਲਾ ਲੈ ਲਾ ਯਾਰ। ਹੈਂ, ਬਹੁਤ ਵਧੀਆ ਲੱਗਦਾ
ਗਰਮੀ ਚ ਆਰਾਮ ਨਾਲ ਪੈ ਜਾਊਗਾ।
ਇਹ ਗਰਮੀਆਂ 'ਚ ਪੈਣ ਵਾਲੇ ਆ।
ਹੈ
ਤੁਸੀਂ ਮਾਤਾ ਜੀ ਐਂ ਦੱਸੋ, ਜਿਹੜਾ ਆਹ ਸੂਟ ਦਿਖਾਉਂਦੇ ਤੁਸੀਂ, ਕਹਿੰਦੇ ਇਹਦੇ ਵਿੱਚ ਹਲਕਾ ਵੀ ਮਿਲ ਜਾਂਦੇ ਆ।
ਹਾਂ ਹਾਂ।
ਹਾਂ, ਉਹ ਵੀ ਦਿਖਾ ਦਿਓ, ਉਹ ਵੀ ਦਿਖਾ ਦਿਓ ਤੁਹਾਨੂੰ।
ਯਾਰ। ਆਲੇ ਵਧੀਆ ਲੱਗ ਗਿਆ ਮੈਨੂੰ।
ਮਨਿੰਦਰ, ਇਹ ਨਹੀਂ ਪੈਣੇ ਪੁੱਤ, ਛੇ ਮਹੀਨਿਆਂ ਤੱਕ ਕੱਪੜਾ ਛੋਟਾ ਨਹੀਂ ਹੋਊਗਾ, ਐ ਵੀ ਸੋਚੋ।
ਕਿਉਂ? ਮੈਨੂੰ ਵਧੀਆ ਲੱਗਿਆ।
ਕੈਪ ਵਾਲਾ ਦਿਖਾਵਾਂ ਕੋਈ?
ਦਿਖਾ ਦਿਓ।
ਦਿਖਾ ਦੋ, ਦਿਖਾ ਦੋ ਆਂਟੀ।
ਲੋ ਜੀ, ਕੈਪ ਵਾਲਾ ਵੀ ਦੇਖੋ।
ਸਾਡਾ ਅੰਗਦ ਬੈਠਣ ਲੱਗ ਗਿਆ ਜੀ।
ਹਾਂ, ਕਿਆ ਕਹਿਣਾ?
ਲੋ ਜੀ, ਕੈਪ।
ਕਹਿੰਦਾ ਉਹ ਵਾਲਾ ਲੈ।
ਉਹਦੇ ਕੋਲੇ ਬਹਿ ਜਾ ਤੂੰ।
ਇਹ ਜਿਵੇਂ ਹੁਣ ਆਮ ਪੈ ਜਾਣਾ।
ਇਹ ਠੀਕ ਆ ਚੰਜੀ, ਇਹਦੇ ਵਿੱਚ ਇਹ ਵੀ ਠੀਕ ਆ ਚੀਜ਼।
ਕਿਹੜਾ ਲਈਏ ਜੀ? ਲਈਏ ਕਿਹੜਾ ਲਈਏ?
ਹਾਂ, ਇਹ ਵੀ ਚੀਜ਼ ਨਾ ਠੰਡਾ।
ਇਹ ਨਾ ਬਹੁਤਾ ਗਰਮ ਚ ਆ, ਨਾ ਠੰਡਾ।
ਹਾਂ, ਇਹ ਠੀਕ ਆ ਮਾਤਾ, ਇਹ ਵੀ ਠੀਕ ਆ।
ਕੀ ਵਾਲਾ ਲੈਣਾ?
ਲੋ, ਕਲਰ ਹੋਰ ਮਿਲ ਜਾਣਗੇ। ਲੋ ਜੀ, ਛੋਟਾ ਲੈਣਾ ਛੋਟਾ ਲੈ ਲਓ, ਬੜਾ ਲੈਣਾ।
ਇਹ 'ਚ ਹੋਰ ਵੀ ਦਿਖਾ ਦਿਓ ਇੱਕ ਦੋ ਕਲਰ ਜੇ ਹੈਗੇ ਆ।
ਹਾਂ ਹਾਂ, ਦਿਖਾਉਂਦੇ ਹਾਂ।
ਕਿਹੜਾ ਲੈਣਾ ਹੋਰ? ਅਸੀਂ ਕਹੋ
ਆ ਦੇਖੋ,
ਤੂੰ ਵੀ ਕੋਈ ਬੋਲ ਲਾ ਭਾਈ।
ਮੈਂ ਦੇਖਦੀ ਆ, ਦੇਖ ਕੇ।
ਠੀਕ ਆ, ਤਾਰਾ ਦੇ।
ਆ
ਅੱਛਾ, ਆ ਠੀਕ ਆ,
ਹੋਰ ਕਿਆ ਲੈਣਾ?
ਇਹ ਪੂਰਾ ਪੂਰਾ ਹੀ ਆ।
ਪੂਰਾ ਪੂਰਾ ਜਿਹਾ ਆਉਣਾ ਇਹ।
ਇਹ ਕੱਟ ਦੋ ਮਾਤਾ।
ਹਾਂ,
ਓ ਚਰਨਜੀਤ ਬਾਰੀ ਬੱਟੇ ਆ।
ਨਹੀਂ, ਪਰ ਇਹ ਨਹੀਂ, ਮੈਨੂੰ ਪਤਾ ਨਾ ਕੱਪੜਾ ਨਿਆਣੇ ਦਾ ਲੰਮੀ
ਹੋਰ ਦੱਸ ਕਿਆ ਲੈਣਾ?
ਹਾਂ, ਪੈਣਾ ਨਹੀਂ ਹੈ।
ਨਹੀਂ ਨਹੀਂ ਪੈਣਾ ਹੈਗਾ।
ਅੱਛਾ, ਮੈਨੂੰ ਬੜਾ ਸੋਹਣਾ ਲੱਗਿਆ ਤਾਂ। ਚੱਲ ਕੋਈ ਨਹੀਂ,
ਸੂਟ ਤਾਂ ਸੋਹਣਾ ਆ।
ਬੜਾ ਦਿਖਾ ਦਿੰਦੇ ਆ।
ਚਲੋ ਕੋਈ ਨਹੀਂ।
ਇਹ ਛੋਟਾ ਹੀ ਹੈ ਜੀ। ਲੋ ਜੀ, ਜਿਵੇਂ ਹੁਣ ਆਮ ਪਾਣਾ।
ਕੱਟ ਕੱਟ ਕੋਟ ਕੱਟ।
ਆ ਲੋ, ਕੱਪੜਾ ਹੀ ਹੈ ਜੀ, ਇਹ ਕੱਪੜਾ ਹੀ ਹੈ।
ਹੂੰ,
ਪੀਲਾ ਰੰਗ ਮੈਂ ਤਾਂ ਨਹੀਂ ਦਿਖਾਇਆ ਤੁਹਾਨੂੰ ਵੀ ਪੀਲਾ ਫਿਰ ਹੈ ਜ਼ਿਆਦਾ।
ਅੰਗਦ ਉਰੇ।
ਠੀਕ ਹੈ ਜੀ,
ਇੱਕ ਕੁਛ ਥੋੜਾ ਜਿਹਾ ਵਧੀਆ ਜੀ ਦਿਖਾ ਦਿਓ ਹੋਰ।
ਵਧੀਆ। ਅੱਛਾ, ਲੋ ਜੀ, ਪੈਂਟ ਵਾਲਾ ਵਧੀਆ।
ਕਿਹੜੇ ਜੀ?
ਮਨਿੰਦਰ, ਉਹਦੇ ਕੋਲ ਨੂੰ ਹੋ ਜਾ ਤੰਗ।
ਕੁੜੀਆਂ ਵਾਲਾ, ਕੁੜੀਆਂ ਵਾਲਾ ਫੈਸ਼ਨ ਆਇਆ ਹੋਇਆ,
ਹਾਂ, ਕੁੜੀਆਂ ਦਾ। ਲੋ,
ਕੁੜੀਆਂ ਵਾਲਾ ਫੈਸ਼ਨ ਆਲਾ ਵਧੀਆ ਲੱਗਦਾ ਮਮਾ, ਦੇਖ ਹਨਾ।
ਇਹਦੇ ਚ ਛੋਟਾ ਵੀ ਮਿਲ ਜੂਗਾ ਜੀ।
ਆਹ ਵਾਲਾ ਠੀਕ ਆ, ਲੈ ਲੈ ਲੈ।
ਹਰ ਜਾ ਤੂੰ ਦੇਖ ਕੇ ਲੈਣੀ ਆ।
ਲੋ ਜੀ, ਕੁੜੀਆਂ ਦਾ ਜੀ।
ਹਾਂ, ਆਹ ਵਾਲਾ ਕੜੇ ਕੁੜੇ।
ਆ ਠੀਕ ਹੈ ਚਰਨਜੀਤ, ਆ ਵੀ ਚੀਜ਼
ਲੋ, ਪੈਂਟ ਤਾਂ ਮੁੜ ਜਾਂਦੀ ਹੈ ਥੱਲੇ ਨੂੰ, ਜੇ ਬੰਦਾ ਬੱਚਾ ਪਾਊਗਾ ਨਾ, ਪੈਂਟ ਥੱਲੇ ਨੂੰ।
ਜ਼ਿਆਦਾ ਬੜਾ ਹੈ ਨਾ। ਹੂੰ, ਇਹ ਜ਼ਿਆਦਾ ਬੜਾ ਮਾਤਾ,
ਜ਼ਿਆਦਾ ਬੜਾ। ਲੋ ਜੀ, ਫਿਰ ਆ
ਆਹ ਦਿਖਾ ਦੇ।
ਮਹੀਨੇ ਕੁ ਦੀ ਆ ਕੁੜੀ।
ਆ ਦਿਖਾ ਲਿਆ, ਛੋਟਾ ਦਿਖਾ ਲਿਆ ਇਹਦੇ ਨਾਲ।
ਲੋ।
ਕਿਤਨੀਆਂ ਲੱਗਣੀਆਂ ਜੀ। ਪੈਂਟ ਥੋੜੀ ਬੜੀ ਆਉਂਦੀ ਜ਼ਿਆਦਾ ਹਨਾ।
ਪੈਂਟ ਫਿਰ ਬੜੀ ਆਉਂਦੀ ਹੈ ਪੁੱਤ, ਪੈਂਟ ਤਾਂ ਬੜੀ ਓ ਆਊਗੀ।
ਹੂੰ
ਫਿਰ ਹੈਗੇ ਬੜੇ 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 ਆ।
ਇਹਨਾਂ 'ਚ ਦਿਖਾ ਦਿਓ ਮਾੜੇ।
ਇਹ ਤਾਂ ਬੜੇ ਆ ਫਿਰ,
ਆ ਲਓ, ਆਹ ਦੇਖ ਲੈ, ਦੇਖ।
ਉਹ ਚੱਲਣਾ ਦਾ ਉਹ ਚੱਲਣਾ।
ਬੜੇ ਆ ਮਾਤਾ ਕਹਿੰਦੀ।
ਕੋਈ ਨਾ, ਫਿਰ ਦੇਖਣ ਨੂੰ ਆਪਾਂ ਨੂੰ ਕਿਹੜਾ ਗੁਨਾਹ, ਜਿਹੜਾ ਭੈਣ ਨੂੰ ਪਸੰਦ ਆਊਗਾ, ਜਿਹੜਾ ਪਸੰਦ, ਹਾਂ, ਜਿਹੜਾ ਭੈਣ ਨੂੰ ਪਸੰਦ ਆਊਗਾ।
ਹੂੰ, ਭਤੀਜੀ ਨੂੰ ਲੈ ਕੇ ਚੱਲੀ ਆ ਜੀ ਆਪਣੀ ਨੂੰ।
ਲੋ ਜੀ।
ਇਹਦਾ ਕੰਮ ਬਹੁਤ ਹੁੰਦਾ ਜ਼ਿਆਦਾ ਇਹ ਦੋੜੇ।
ਕਹਿੰਦੇ ਆਹ ਸੋਹਣਾ ਲੱਗਦਾ ਹੈ।
ਲੈ ਲਾ, ਲੈ ਲਾ, ਤੈਨੂੰ ਪਸੰਦ ਲੱਗਦਾ ਤੂੰ ਲੈ ਲਾ।
ਬਾਬਾ ਇਹਨੇ ਬਾਬਾ ਜੇਬ ਤੇ।
ਤਾਂ ਕੋਈ ਇਤਰਾਜ਼ ਨਹੀਂ।
ਨਾ ਬੇਟੇ, ਪਰ ਤੈਨੂੰ ਪਤਾ ਮਾਤਾ ਕਿੰਨਾ ਕੰਮ ਕਰੂਗੀ ਵਿਚਾਰੀ ਇਕੱਲੇ ਬੈਠ ਕੇ।
ਬਾਈ ਨੰਬਰ ਆ ਲਓ, ਆ ਵੀਹ ਨੰਬਰ ਹੋਣਾ।
ਹਾਂਜੀ, ਆ ਦੇਖੋ।
ਲਓ, ਆ ਲਓ ਜੀ, ਵੀਹ ਬਸ ਜੀ, ਛੋਟਾ ਵੀ ਕੱਢਦਾ।
ਪਾਪਾ ਜੀ, ਆ ਦੇਖ ਲੋ, ਕਿਹੜੀ ਯਾਦ ਆ ਇਹ।
ਆਹ ਠੀਕ ਆ,
ਠੀਕ ਹੈ, ਵੀਹ ਵੀ ਕੱਢਤਾ, ਬਾਈ ਵੀ ਕੱਢਤਾ ਮੈंने ਤਾਂ, ਜਿਹੜਾ ਮਰਜ਼ੀ ਲੈ।
ਆਹ ਠੀਕ ਆ।
ਹੂੰ, ਬਸ ਆ ਠੀਕ ਹੈ।
ਹੈਂ
ਇੱਕ ਉਹ ਹੋ ਗਿਆ। ਹੁਣ ਇਹਦੇ ਨਾਲ ਬਨੈਣ ਨਾਲ ਜਰਾਬਾਂ ਔਰ ਉਹ ਲਾ ਦਿਓ।
ਟੋਪੀ, ਟੋਪੀ ਵੀ ਦੇਖ ਲਾ ਹੁਣ ਕੋਈ।
ਟੋਪੀ ਵੀ ਦੇ ਦੇਣੀ,
ਆਹ ਉਹਦੇ ਪਈਆਂ ਇਹਦੇ ਤੂੰ ਦੇਖਦੀ ਸੀ।
ਟੋਪੀ ਮੈਂ ਵਧੀਆ ਦੇਣੀ ਆ।
ਹਾਂ ਚਲੋ
ਗੋ ਕਾਕੇ ਨੇ ਚੱਕੀਆਂ ਹੋਈਆਂ ਪੈਕਟ।
ਮੈਨੂੰ ਤਾਂ ਦਿਖਾ ਦੇ ਦੇ ਬੀਬੀ ਨੂੰ, ਬੀਬੀ ਨੂੰ ਫੜਾ ਦੇ। ਹਾਂ ਫੜਾ ਦੇ, ਫੜਾ ਦੇ, ਫੜਾ ਦੇ ਬੀਬੀ ਨੂੰ। ਤੈਨੂੰ ਹੁਣ ਦੁਕਾਨ 'ਚ ਛੱਡ ਜਾਣਾ, ਬੀਬੀ ਕਹਿੰਦੀ ਸਾਡੇ ਕੋਲੇ ਛੱਡ ਜਾਓ ਇਹਨੂੰ, ਕੰਮ ਕਰਾਓ, ਰੋਟੀ ਪਾਣੀ ਦੇਈ ਜਾਇਓ ਇਹਨੂੰ, ਪੈਸਿਆਂ ਦੀ ਕੋਈ ਲੋੜ ਨਹੀਂ।
ਹਾਂ, ਮੇਰੇ ਨਾਲ ਕੰਮ ਕਰਾਊਗਾ। ਹਾਂ, ਦਊਂਗੇ ਮੈਂ, ਕੋਈ ਨਾ, ਰੋਟੀ ਪਾਣੀ ਦਾ ਕਿਆ ਹੈ, ਪਰ ਪਰਮਾਤਮਾ ਦੇਣ ਵਾਲਾ ਪੁੱਤ,
ਤੂੰ ਵੀ ਕਰ ਲਾ ਪਸੰਦ, ਕਰ ਲਾ ਕਿਆ ਕਰਦਾ।
ਹਾਂ ਦੇਣ ਵਾਲਾ ਪਰਮਾਤਮਾ ਬੀਬੀ।
ਆ ਦੇਖੋ, ਇਹਨੇ ਵੀ ਪਸੰਦ ਕਰ ਲਈ ਜੀ।
ਆਪਾਂ ਕੌਣ ਹੁੰਦੇ ਖਿਲਾਣੇ ਵਾਲੇ?
ਓਏ ਹਾਏ,
ਕੋਈ ਨਹੀਂ ਹੁੰਦਾ।
ਤੈਂ ਕਰ ਲਈ ਪਸੰਦ? ਕਿਆ ਬਾਤ ਆ, ਕਿਆ
ਲੋ ਜੀ, ਰੈੱਡ।
ਇਹ ਲੈ ਲੈਣੀ ਆ।
ਲੋ, ਕਾਲਾ ਵੀ, ਪਿੰਕ ਵੀ, ਪਿੰਕ ਨਾਲ ਪਿੰਕ ਲਾਣਾ ਤਾਂ।
ਆਹ ਦੇ ਦੇ, ਇੱਕ ਆਹ ਦੇ ਦੇ। ਹਾਂ, ਆ ਲੈ ਇੱਧਰ। ਇਹ ਆਂਟੀ ਆਹ ਬਹੁਤ ਵਧੀਆ ਪਜਾਮੀਆਂ ਨੇ।
ਪਜਾਮੀ ਛੋਟੀ ਨਹੀਂ ਹੈਗੀ ਪੁੱਤ,
ਦੇਖਿਆ ਹੱਥ ਲਾ ਕੇ, ਇਹ ਤਾਂ
ਨਰਮ ਪਈ ਆ।
ਹਾਂ ਹੂੰ ਪਰ ਛੋਟੀਆਂ ਨਹੀਂ ਹੈਗੀਆਂ,
ਲਫਾਫਾ ਹੀ ਆ। ਹਾਂ,
ਹਾਂ, ਛੋਟੀ ਨਹੀਂ ਹੈ।
ਛੋਟੀਆਂ ਨਹੀਂ।
ਲੈ ਜਮਾ ਹੀ ਲਫਾਫਾ ਪਿਆ।
ਹੱਥੀ ਕੁਛ ਬਣਾਉਣ ਕੱਢਣ ਦੇ।
ਮਨਿੰਦਰ ਤੁਸੀਂ ਕਾਹਨੂੰ ਕੱਪੜੇ ਖੜਾਉਂਦੇ ਆ ਮਾਤਾ ਦੇ, ਉਹਨੂੰ ਵਿਚਾਰੀ ਨੂੰ ਚੁੱਕਣੇ ਔਖੇ ਹੋ ਜਾਣੇ ਆ।
ਕੋਈ ਨਾ, ਕੋਈ ਨਾ, ਕੋਈ ਨਾ, ਕੋਈ ਗੱਲ ਨਹੀਂ, ਕੋਈ ਕੋਈ ਗੱਲ ਨਹੀਂ, ਮੈਂ ਪਾ ਲੈਂਦੇ ਹਾਂ। ਲੋ ਜੀ, ਜਰਾਬ।
ਮਮਾ, ਟਾਈਮ ਮਾਰੋ ਦੇ।
ਜਰਾਬ ਹੋ ਗਈ, ਬਨੈਣ ਹੋ ਗਈ ਆ ਜੀ, ਟੋਪੀ ਹੋ ਗਈ, ਰੁਮਾਲ ਹਨਾ,
ਟੋਪੀ ਲਾਤੀ।
ਦੋ ਰੁਮਾਲ ਬਨਾਨਾ ਮਾ
ਦੋ ਦੇ ਦਿਓ,
ਹਾਂਜੀ, ਦੋ ਬਨਾਨਾ ਦੇ ਦੋ।
ਦੋ ਰੁਮਾਲ ਦੇ ਦਿਓ, ਦੋ ਜਰਾਬਾਂ ਦੇ ਦਿਓ, ਦੇ ਦਿਓ।
ਰੁਮਾਲ ਬੜਾ ਬਾਬਾ।
ਕੋਈ ਨਹੀਂ, ਕੋਈ ਗੱਲ ਨਹੀਂ,
ਲੋ ਜੀ, ਦੋ ਸੈੱਟ ਲਾਓ, ਇੱਕ ਲਾਲ ਲਾ ਤੇ ਇੱਕ ਫਰੋਜ਼ੀ ਲਾ।
ਕੋਈ ਗੱਲ ਨਹੀਂ ਜੀ।
ਇਹ ਟੋਪੀ ਨੂੰ ਹੈ ਕਿਆ ਰੇਟ ਆ ਆਂਟੀ?
ਇੱਕ ਸੌ ਵੀਹ ਰੁਪਏ ਦੀ, ਸੌ ਦੀ ਲਾ ਦਾਂ, ਘਬਰਾ ਨਾ। ਹੋਰ ਤੁਸੀਂ ਕੀ ਮੰਗਿਆ? ਰੁਮਾਲ
ਆਹ ਲੈ ਲਾ ਕਾਲੇ ਰੰਗ ਦੀ ਇਹਨੂੰ
ਉਹ ਦੇ ਦਿਓ ਨਾ ਕੋਈ।
ਲੈ ਲਾ।
ਰੁਮਾਲ ਦੇ ਦਿਓ ਬੀਬੀ ਦੋ।
ਦੇ ਦੇ ਦੇ।
ਦੋ ਲੈਣੇ ਆ।
ਹਾਂਜੀ।
ਮੇਰੇ ਮੰਮਾ ਤੈਂ ਮਾਰ।
ਕੋਈ ਨਾ ਪੁੱਤ, ਮੈਂ ਮਾਰ ਲੈਣੇ, ਛੱਡ ਦੇ ਬਸ।
ਆਂਟੀ, ਇਹ ਟੈਟ ਆ ਟੋਪੀ, ਇਹ ਤਾਂ ਬੜੀ ਨਹੀਂ ਹੈਗੀ।
ਆ ਪਈਆਂ ਬੜੀ।
ਬੜੀ ਦੇ ਦਿਓ। ਹਾਂਜੀ, ਇਹ ਟੈਟ ਆ ਮੁੰਡੇ ਦੀ।
ਇਹਦੇ ਵਾਸਤੇ ਟਾਈਟ ਹੋ ਗਿਆ, ਹੁਣ ਠੀਕ ਹੋਣੀ।
ਹਾਂ, ਗੁੜੀਆ ਦੀ ਠੀਕ ਹੋਊਗੀ, ਇਹਦੇ ਟੈਟ ਆ ਛੋਟੇ ਦੇ।
ਮੁੰਡੇ ਤੇ ਟੈਟ ਆਈ, ਇਹ ਸਾਡਾ ਮੁੰਡਾ ਹੀ।
ਕੋਈ ਗੱਲ ਕੋਈ ਨਾ, ਵਧਾਈਆਂ ਭਾਈ।
ਤੁਹਾਨੂੰ ਵੀ ਜ਼ਿਆਦਾ ਜ਼ਿਆਦਾ ਹੀ।
ਹਾਂਜੀ।
ਲੋ ਜੀ, ਕਿਹੜਾ ਰੁਮਾਲ ਹੈ?
ਕਿਹੜਾ ਪਿੰਡ ਆ ਬੀਬੀ?
ਰੁਮਾਲ ਕਿਹੜਾ ਕੱਢਾਂ?
ਜਿਹੜਾ ਮਰਜ਼ੀ ਦੇ ਦਿਓ।
ਪਿੰਡ ਬੜੀਆਂ ਬਾਠਾਂ।
ਚਿੱਟੀ ਦੇ ਦਿਓ।
ਅੱਛਾ, ਬਾਠਾਂ ਤੋਂ ਆ ਬੀਬੀ, ਠੀਕ ਆ।
ਹਾਂ, ਅਸੀਂ ਬਸੀ ਦੇ ਰਹਿਣ ਵਾਲੇ ਹਾਂ।
ਸਰਹੰਦ ਬਸੀ।
ਹਾਂਜੀ।
ਅੱਛਾ, ਤੁਹਾਡਾ ਪਿਛੋਕੜ ਸਰਹੰਦ ਬਸੀ ਦਾ।
ਹਾਂ, ਅਸੀਂ ਹੁਣ ਦਸ ਬਾਰਾਂ ਸਾਲ ਹੋ ਗਏ ਇੱਧਰ ਆ ਗਏ।
ਠੀਕ ਹੈ। ਬਾਠਾਂ, ਠੀਕ ਹੈ ਜੀ।
ਹਮ, ਇਹਨਾਂ ਕੰਮ ਕਰ ਹੈ ਨਹੀਂ। ਹਾਂ,
ਸਾਡਾ ਪਿੰਡ ਸ਼੍ਰੀ ਚਮਕੌਰ ਸਾਹਿਬ ਹੈ ਜੀ।
ਅਸੀਂ ਕੰਮ ਕਾਰ ਹੈ ਨਹੀਂ ਸੀਗਾ, ਫਿਰ ਇੱਥੇ ਦੁਕਾਨ ਤੇ।
ਇਹ ਫਿਰ ਹੁਣ ਆਪਣੀ ਹੈ ਕਿ ਕਿਰਾਏ ਪਰ ਆਈ?
ਦੋਏ ਨੇ ਆਂਟੀ।
ਹਮ, ਹਾਂਜੀ, ਕਿਰਾਏ ਤੇ।
ਕਿਰਾਏ ਪਰ ਆ। ਤੁਸੀਂ ਇਕੱਲੇ ਦੁਕਾਨ ਪਰ ਆ? ਕੋਈ ਹੋਰ?
ਬੇਟਾ ਆ ਜਾਂਦਾ।
ਅੱਛਾ, ਉਹ ਕੰਮ ਵਗੈਰ ਕਰਦਾ ਬਾ- ਆਪਣੇ ਬਾਪੂ?
ਬਾਪੂ ਦੇ ਚੂੜੇ ਟੁੱਟੇ ਹੋਏ ਘਰ ਬੈਠੇ।
ਉਹ ਤੇਰੀ, ਚਲੋ ਕੋਈ ਨਹੀਂ ਬੀਬੀ।
ਇੱਕ ਚਿੱਟਾ ਲਾਤਾ ਬੇਟਾ, ਇੱਕ ਦੂਜਾ ਲਾਤਾ।
ਕੋਈ ਨਾ, ਕੋਈ ਨਾ ਆਂਟੀ, ਬਸ ਠੀਕ ਹੈ।
ਲਓ।
ਮੰਮਾ ਤੈਂ ਮਾਰੇ ਦੀ।
ਬਸ ਹੋ ਗਿਆ ਚਾਂਜੀ ਦਾ।
ਇੱਕ ਬਸ ਟੋਪੀ ਚੇਂਜ ਕਰਨੀ ਇਹਨਾਂ ਦੀ।
ਹਾਂਜੀ, ਬਸ।
ਹਾਂ ਹਾਂ ਜੀ, ਬੜੀ ਟੋਪੀ ਦੇ ਦੀ ਬੀਬੀ। ਮਾੜਾ ਉਧਰ ਗੱਡੀ ਵੱਲ ਦੇਖ ਲਓ।
ਠੀਕ ਹੈ ਨਾਲ।
ਠੀਕ ਆ, ਠੀਕ ਆ।
ਕਿਹੜੀ ਟੋਪੀ ਦਵਾਂ ਬੇਟਾ ਦੇ?
ਐਦਾਂ ਦੀ ਮਿਲ ਜਵੇ ਆਂਟੀ ਤਾਂ ਸਭ ਤੋਂ ਵਧੀਆ, ਕਾਲੀ।
ਏਦਾਂ ਦੀ।
ਉਹ ਤੇਰੀ, ਓ ਹੋ ਹੋ ਹੋ। ਕਾਲੀ ਟੋਪੀ ਲੈਣੀ ਆ, ਕਾਲੀ ਕਾਲੀ ਤੈਂ।
ਫਿਰ ਮੰਮਾ ਦੇ ਲੱਭ ਗਿਆ ਹੋਰ।
ਉਹ ਨਹੀਂ, ਇਹ ਤਾਂ ਹੇਅਰ ਫੋਨ ਹੈ ਪੁੱਤ।
ਲੈ ਲਓ।
ਉਹ ਇਹ ਤਾਂ ਉਹੀ ਹੁੰਨੇ ਆ ਕੰਨਾਂ ਢੱਕਣ ਨੂੰ।
ਹਾਂ ਹਾਂ, ਲੈ ਲਓ।
ਹਾਂ,
ਸੁਣਦਾ ਸੁਣਦਾ ਨਹੀਂ ਇੱਥੇ।
ਆ ਦੇਖੋ ਜੀ, ਇਹਦਾ ਸਵੈਟਰ ਹੈ।
ਹਾਂਜੀ, ਮੈਂ ਉਹੀ ਦੇਖਦੀ ਸੀ। ਕਿਆ ਰੇਟ ਹੈ ਇਹਨਾਂ ਦਾ ਜੀ?
ਅੱਛਾ, ਸੱਤਰ ਰੁਪਏ ਦਾ।
ਕੁੜੀ ਵਾਸਤੇ।
ਹੂੰ।
ਲਓ ਜੀ, ਟੋਪੀ ਦੇਖੋ।
ਬੀਬੀ ਆਹੀ ਚੀਜ਼ ਦੇਖਣੀ ਆ। ਉਹ ਕਿੱਥੇ ਆ ਉਹ?
ਆਹੀ ਲੈਣੀ ਹੈ ਸਲੀਨ ਦੀ ਉਹ ਜੀ ਜਿਹੀ ਤੁਹਾਨੂੰ।
ਆ ਬੀਬੀ ਦਿਖਾ।
ਆਹ ਦੇਖੋ।
ਇਹੀ ਜਿਹੀ ਨਹੀਂ ਮਿਲਣੀ ਫਿਰ ਪੁੱਤ ਬੜੀ ਮੇਰੇ ਕੋਲ।
ਅੱਛਾ, ਇਹਦੇ ਚ ਬੜੀ ਨਹੀਂ ਮਿਲਣੀ।
ਹਾਂ ਹਾਂ। ਫਿਰ ਆਹ ਚੀਜ਼ ਮਿਲੂਗੀ, ਆ ਦੇਖੋ, ਆਹ ਵਾਲੀ।
ਚਲ।
ਨਹੀਂ ਆਂਟੀ, ਇਹੋ ਜਿਹੀਆਂ ਤਾਂ ਪਾਉਣੀਆਂ ਨਹੀਂ ਹੈਗੀਆਂ।
ਫਿਰ ਪੁੱਤ ਬੜੀ ਨਹੀਂ ਆਉਂਦੀ ਉਹਦੇ ਨਾਲ।
ਚੱਲ ਕੋਈ ਨੀ ਆਂਟੀ।
ਨਹੀਂ ਖੁੱਲੂਗੀ ਨਹੀਂ ਚਾਹੀਦੀ, ਇੱਕ ਵਾਰ ਖੋਲ ਕੇ ਤਾਂ ਦੇਖ। ਨਹੀਂ ਪਾ ਕੇ ਤਾਂ ਦੇਖ ਇੱਕ ਵਾਰ।
ਨਹੀਂ ਖੁੱਲਣੀ, ਟੈਟ ਟੈਟ ਹੈ।
ਐਡਾ ਕਿੱਡਾ ਕਿਸੇ ਉਹਦਾ ਪਾ, ਉਹ ਪਾ ਤਾਂ ਸਹੀ।
ਮੈਨੂੰ ਲੱਗ ਸਿਰ ਦੁਖਣ ਲੱਗ ਜਾਣਾ ਉਹਦਾ।
ਪਾਪਾ ਕੁਛ ਵੀ ਨਹੀਂ ਸੁਣਦਾ ਇੱਥੇ ਤਾਂ।
ਦੇਖਾਂ ਬੱਬੂ ਕਿ ਠੀਕ ਆ।
ਬੀਬੀ ਦੇਖ ਤਾਂ ਠੀਕ ਨਹੀਂ ਕਟਾਟਾ ਦੇਖੀ ਬੀਬੀ ਦੇਖੂਗੀ।
ਮੈਨੂੰ ਤਾਂ ਲੱਗਦਾ ਠੀਕ ਠੀਕ ਜਾ ਆ ਜਾਣੇ, ਖੁੱਲ ਜਾਣੀ ਹੈ।
ਮੰਮਾ ਜਮਾਂ ਨੀ ਕੁਛ ਸੁਣਦਾ।
ਖੁੱਲੂਗੀ, ਖੁੱਲ ਜਾਣੀ ਹੈ। ਤਾਂ ਤਾਂ ਐਡੀ ਤਾਂ ਹੋਵਾ ਲੈ।
ਲੈ, ਠੀਕ ਆ ਹਨਾ?
ਦੇਖ, ਹਾਂ ਠੀਕ ਹੈ, ਲਓ, ਖੁੱਲ ਜਾਣੀ ਹੈ।
ਲੈ ਬਈ, ਅੰਗਾ ਤੇ ਲੈ ਲਈ ਨਿਊ ਟੋਪੀ।
ਇਹ ਤਾਂ ਜਮਾਂ ਨਹੀਂ ਕੁਛ ਸੁਣਦਾ।
ਇਹਦਾ ਵੀ ਠੀਕ ਠੀਕ ਰੇਟ ਲਾਓ।
ਠੀਕ ਆ। ਹਾਂ ਬਈ।
ਸੱਠ ਰੁਪਏ ਦਾ।
ਓਏ ਇਹ ਚੱਲ ਚੱਲ ਕਚਾਂ ਜੀ, ਕੋਈ ਗੱਲ ਨਹੀਂ।
ਰੇਟ ਨਹੀਂ ਬੀਬੀ ਨਾਲ ਘਟਾਉਣਾ ਕਿਉਂਕਿ ਵਿਚਾਰੀ ਬਸ ਹੋ ਗਿਆ।
ਆ ਲਓ
ਆਂਟੀ ਜੀ ਕਹਾ।
ਤੇ ਚਲੋ ਬਾਕੀ ਹੁਣ ਠੀਕ ਆ ਜੀ, ਮਿਲਦੇ ਆਪਾਂ ਹੁਣ ਤੁਹਾਨੂੰ ਹੁਣ ਕਿਸੇ ਹੁਣ ਅਗਲੇ ਬਲੌਗ ਦੇ ਵਿੱਚ। ਤੇ ਹੁਣ ਕੱਪੜਾ ਲੀੜਾ ਸੀ ਜਿਹੜਾ ਲੈਣਾ ਤਾਂ ਲੈਣਾ ਤਾਂ ਉਹ ਲੈ ਲਿਆ ਜੀ।
ਆ ਲਓ ਬੀਬੀ, ਤਿੰਨ ਸੌ ਤੁਹਾਡਾ ਟੋਪੀਆਂ ਦਾ ਹੀ ਹੋ ਗਿਆ ਜੀ।
ਤੇ ਹੁਣ ਅਸੀਂ ਚੱਲੇ ਆ ਜੀ ਸਿੱਧਾ ਮਾਜਰੀ। ਮਾਜਰੀ ਜਾਣਾ, ਮਾਜਰੀ।
ਹਾਂਜੀ।
ਤੇ ਅਗਲੇ ਬਲੌਗ 'ਚ ਮਿਲਦੇ ਆ ਜੀ।
ਤਿੰਨ ਸੌ ਤੇ ਸਾਢੇ ਚਾਰ ਸਾਢੇ।
ਠੀਕ ਆ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।